ਹਿਮਾਚਲ ਵਿੱਚ ਡਲਹੌਜ਼ੀ ਨਜ਼ਦੀਕ ਖਜਿਆਰ ਦਾ ਇਲਾਕਾ, ਜਿੱਥੇ ਅਚਾਨਕ ਇੱਕ ਵਾਰਦਾਤ ਵਾਪਰਦੀ ਹੈ ਔਰ ਉਹ ਅਚਾਨਕ ਇੱਕ ਸਨਸਨੀ ਬਣ ਜਾਂਦੀ ਹੈ, ਜਿਸ ਨੂੰ ਲੈ ਕੇ ਹੁਣ ਇਹ ਗੱਲਾਂ ਹੋਣ ਲੱਗ ਗਈਆਂ ਨੇ ਕਿ ਹਿਮਾਚਲ ਪ੍ਰਦੇਸ਼ ਜਿਹੜਾ ਉਹ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਸੇਫ ਨਹੀਂ ਹੈ, ਸਿੱਖਾਂ ਵਾਸਤੇ ਸੇਫ ਨਹੀਂ ਹੈ। ਜਿਸ ਦੇ ਚੱਲਦੇ ਹੁਣ ਇੱਕ ਹੋਰ ਨਵਾਂ ਪਹਿਲੂ ਉੱਭਰ ਕੇ ਸਾਹਮਣੇ ਆਇਆ। ਦਰਅਸਲ ਲੰਘੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਖਜਿਆਰ ਦੇ ਵਿੱਚ ਕਥਿਤ ਤੌਰ ਦੇ ਉੱਤੇ ਕੁੱਟਮਾਰ ਹੋਈ। ਇੱਕ ਸਿੱਖ ਨੌਜਵਾਨ ਆਪਣੀ ਸਪੈਨਿਸ਼ ਪਤਨੀ ਔਰ ਉਸ ਦੇ ਸਾਲੇ ਦੇ ਨਾਲ ਖਜਿਆਰ ਹਿਮਾਚਲ ਪ੍ਰਦੇਸ਼ ਘੁੰਮਣ ਜਾਂਦਾ ਆ ਔਰ ਉੱਥੇ ਜਾ ਕੇ ਉਹਦੇ ਨਾਲ ਕੁੱਟਮਾਰ ਹੁੰਦੀ ਹੈ। ਇਲਜ਼ਾਮ ਲੱਗਦੇ ਨੇ ਕਿ ਇਸ ਵਿਅਕਤੀ ਨੇ ਅਤੇ ਇਸ ਦੇ ਨਾਲ ਮੌਜੂਦ ਇੱਕ ਹੋਰ ਜਿਹੜਾ ਵਿਅਕਤੀ ਮੌਜੂਦ ਸੀਗਾ, ਉਸਨੇ ਉੱਥੇ ਮੌਜੂਦ ਕੁੜੀਆਂ ਨੂੰ ਛੇੜਿਆ ਆ, ਉਹਨਾਂ ਦੇ ਜ਼ਬਰੀ ਹੱਥ ਫੜਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਗੱਲਾਂ ਜਿਹੜੀਆਂ ਨੇ ਇਹ ਹਿਮਾਚਲ ਪ੍ਰਸ਼ਾਸਨ ਨੇ ਜ਼ਾਹਿਰ ਕੀਤੀਆਂ ਨੇ। ਇੱਥੋਂ ਤੱਕ ਕਿ ਡੀਜੀਪੀ ਦੇ ਵੱਲੋਂ ਵੀ ਕੁਝ ਗੱਲਾਂ ਤਸਦੀਕ ਕੀਤੀਆਂ ਗਈਆਂ ਸੀ, ਜਿਹੜੀਆਂ ਕਿ ਕੱਲ ਸਾਂਝੀਆਂ ਕੀਤੀਆਂ ਗਈਆਂ। ਡੀਜੀਪੀ ਹਿਮਾਚਲ ਨੇ ਕੁਝ ਗੱਲਾਂ ਤਸਦੀਕ ਕੀਤੀਆਂ ਸੀ ਔਰ ਉਸ ਦੇ ਨਾਲ ਨਾਲ ਇੱਕ ਹੋਰ ਡਾਕੂਮੈਂਟ ਸਰਕੂਲੇਟ ਹੋ ਰਿਹਾ ਸੀ, ਜਿਹੜਾ ਕਿ ਇਸ ਵਿਅਕਤੀ ਯਾਨੀ ਕਿ ਕਵਲਜੀਤ ਸਿੰਘ ਦਾ ਬਿਆਨ ਦੱਸਿਆ ਜਾ ਰਿਹਾ ਸੀਗਾ, ਜਿਸ ਬਿਆਨ ਦੇ ਆਧਾਰ ਦੇ ਉੱਤੇ ਇਹ ਸਾਰੀ ਵਾਰਦਾਤ ਜਿਹੜੀ ਆ ਹੁਣ ਹੁਣ ਘੁੰਮਦੀ ਨਜ਼ਰ ਆਈ ਹੈ। ਦਰਅਸਲ ਇਲਜ਼ਾਮ ਲਗਾਇਆ ਗਿਆ ਪੀੜਤ ਧਿਰ ਦੇ ਉੱਤੇ ਹੀ ਕਿ ਇਹਨਾਂ ਨੇ ਉੱਥੇ ਮੌਜੂਦ ਕੁੜੀਆਂ ਦੇ ਜ਼ਬਰੀ ਹੱਥ ਫੜਨ ਦੀ ਕੋਸ਼ਿਸ਼ ਕੀਤੀ ਹੈ, ਆਪਣੇ ਆਪ ਨੂੰ ਜੋਤਿਸ਼ ਦਾ ਦੱਸ ਕੇ ਜਾਂ ਫਿਰ ਜੋਤਿਸ਼ ਵਿੱਦਿਆ ਦੇ ਗਿਆਨੀ ਦੱਸ ਕੇ ਉੱਥੇ ਕੁੜੀਆਂ ਦੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਜਿਹੜੀ ਇਹਨਾਂ ਨੇ ਕੀਤੀ ਹੈ, ਜਿਸ ਦੇ ਬਾਰੇ 'ਚ ਤਸਦੀਕ ਪੂਰਵਕ ਡੀਜੀਪੀ ਹਿਮਾਚਲ ਨੇ ਕੁਝ ਦਸਤਾਵੇਜ਼ ਸਾਂਝੇ ਕੀਤੇ ਸਨ ਔਰ ਉਹਨਾਂ ਦੇ ਨਾਲ ਹੀ ਇੱਕ ਹੋਰ ਡਾਕੂਮੈਂਟ ਸਾਂਝਾ ਕੀਤਾ ਜਾਂਦਾ, ਜਿਸ ਦੇ ਵਿੱਚ ਇਹ ਸਾਫ਼ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਯਾਨੀ ਕਿ ਇਸ ਐਨ ਆਰ ਆਈ ਦੰਪਤੀ ਨੇ ਕੁਝ ਵੀ ਦਾਅਵਾ ਨਹੀਂ ਸੀ ਕੀਤਾ ਔਰ ਨਾ ਹੀ ਉੱਥੇ ਮੈਡੀਕਲ ਕਰਵਾ ਕਰਵਾਉਣ ਦਿੱਤਾ ਗਿਆ ਔਰ ਨਾ ਹੀ ਪ੍ਰਸ਼ਾਸਨ ਨੂੰ ਕਿਸੇ ਕਾਰਵਾਈ ਨੂੰ ਅੰਜਾਮ ਦੇ ਵਿੱਚ ਲਿਆਉਣ ਲਈ ਕਿਹਾ ਗਿਆ, ਯਾਨੀ ਕਿ ਸਾਫ਼ ਤੌਰ ਦੇ ਉੱਤੇ ਕਿਸੇ ਵੀ ਕਾਰਵਾਈ ਨੂੰ ਅਮਲ ਦੇ ਵਿੱਚ ਨਹੀਂ ਲਿਆਉਣ ਦਿੱਤਾ ਗਿਆ। ਔਰ ਉਸ ਤੋਂ ਬਾਅਦ ਫੌਰੀ ਤੌਰ ਦੇ ਉੱਤੇ ਹਿਮਾਚਲ ਛੱਡ ਕੇ ਤੇ ਅੰਮ੍ਰਿਤਸਰ ਪਹੁੰਚ ਜਾਂਦਾ ਹੈ ਪਰਿਵਾਰ ਔਰ ਉੱਥੇ ਪਹੁੰਚ ਕੇ ਤੇ ਮੀਡੀਆ ਦੇ ਸਾਹਮਣੇ ਗੱਲ ਰੱਖ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਿਆਸਤਦਾਨ ਵੀ ਭਰਪੂਰ ਆਏ ਨੇ ਔਰ ਵੱਡੀ ਵਾਰਦਾਤ ਜਿਹੜੀ ਹੈ ਉਹ ਭਖ ਚੁੱਕੀ ਹੈ। ਦਰਅਸਲ ਇਸ ਨੂੰ ਕੰਗਣਾ ਰਣੌਤ ਦੇ ਲੱਗੇ ਥੱਪੜ ਦੇ ਨਾਲ ਜੋੜਿਆ ਜਾ ਰਿਹਾ ਸੀ, ਪਰ ਹੁਣ ਇੱਥੇ ਆ ਕੇ ਇੱਕ ਵੱਡਾ ਫੇਰ ਬਦਲ ਦੇਖਣ ਨੂੰ ਮਿਲਿਆ। ਇੱਥੇ ਆ ਕੇ ਗੱਲ ਘੁੰਮਦੀ ਨਜ਼ਰ ਆਈ ਹੈ ਔਰ ਇਸ ਤਰ੍ਹਾਂ ਘੁੰਮੀ ਹੈ ਕਿ ਪੀੜਤ ਕਮਲਜੀਤ ਦੀ ਪਤਨੀ, ਜਿਹੜੀ ਕਿ ਸਪੈਨਿਸ਼ ਮਹਿਲਾ ਆ, ਉਸਨੇ ਕੁਝ ਗੱਲਾਂ ਜ਼ਾਹਿਰ ਕੀਤੀਆਂ ਨੇ। ਉਸ ਦਾ ਉਸ ਦਾ ਸਾਫ਼ ਕਹਿਣਾ ਸੀਗਾ ਕਿ ਦਰਅਸਲ ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ, ਉੱਥੇ ਕੋਈ ਵੀ ਕੁੜੀ ਮੌਜੂਦ ਨਹੀਂ ਸੀਗੀ ਜਿਸ ਨੇ ਜਿਸ ਦਾ ਹੱਥ ਜਿਹੜਾ ਕਥਿਤ ਤੌਰ ਦੇ ਉੱਤੇ ਫੜਿਆ ਗਿਆ ਇਹਨਾਂ ਦੇ ਵੱਲੋਂ ਔਰ ਨਾ ਹੀ ਕੋਈ ਹੋਰ ਵਿਅਕਤੀ ਉੱਥੇ ਜ਼ਿਆਦਾ ਮੌਜੂਦ ਸਨ। ਇੱਥੋਂ ਤੱਕ ਵੀ ਗੱਲ ਕਹੀ ਗਈ ਹੈ ਕਿ ਉੱਥੇ ਸਿਰਫ ਇੱਕ ਵਿਅਕਤੀ ਜਿਸ ਨੇ ਟੋਪੀ ਪਾਈ ਹੋਈ ਸੀ ਉਹ ਮੌਜੂਦ ਸੀ ਔਰ ਉਸ ਨੇ ਇਸ ਪਰਿਵਾਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਉੱਚਾ ਨੀਵਾਂ ਬੋਲਣਾ ਸ਼ੁਰੂ ਕਰ ਦਿੱਤਾ ਔਰ ਜਦੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਥਿਤ ਤੌਰ ਦੇ ਉੱਤੇ ਉਸ ਵਿਅਕਤੀ ਨੇ ਫੋਨ ਕਰਕੇ ਆਪਣੇ ਨਾਲ ਆਪਣੇ ਸਾਥੀ ਸੱਦ ਲਏ, ਜਿਨ੍ਹਾਂ ਦੀ ਗਿਣਤੀ ਸੌ ਦੇ ਕਰੀਬ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਬਿਆਨ ਜਿਹੜਾ ਉਹ ਮੀਡੀਆ ਦੇ ਸਾਹਮਣੇ ਰੱਖਿਆ ਗਿਆ ਔਰ ਉਹਨਾਂ ਨੇ ਰਲ ਕੇ ਇਸ ਦੰਪਤੀ ਦੀ ਕੁੱਟਮਾਰ ਕੀਤੀ ਹੈ। ਇਹ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ। ਸਾਫ਼ ਤੌਰ ਦੇ ਉੱਤੇ ਆਪਣਾ ਬਿਆਨ ਵੀ ਸਾਹਮਣੇ ਰੱਖਿਆ ਗਿਆ ਕਿ ਸਾਡੀ ਛਵੀ ਜਿਹੜੀ ਆ ਉਹ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਮਹਿਲਾਵਾਂ ਨਾਲ ਕੋਈ ਵੀ ਸਬੰਧ ਨਹੀਂ ਸੀਗਾ, ਕਿਸੇ ਵੀ ਮਹਿਲਾ ਦਾ ਹੱਥ ਜਿਹੜਾ ਉਹ ਨਹੀਂ ਫੜਿਆ ਗਿਆ, ਇਸ ਗੱਲ ਦੀ ਤਸਦੀਕ ਕੀਤੀ ਗਈ ਹੈ। ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਜਾਣ ਬੁੱਝ ਕੇ ਹੁਣ ਇਹ ਗੱਲਾਂ ਜਿਹੜੀਆਂ ਨੇ ਪਲਾਟ ਕੀਤੀਆਂ ਜਾ ਰਹੀਆਂ। ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਕੋਈ ਕਾਰਵਾਈ ਕਿਉਂ ਉੱਥੇ ਨਹੀਂ ਕਰਵਾਈ, ਆਪਣਾ ਮੈਡੀਕਲ ਨਹੀਂ ਕਰਵਾਇਆ, ਬਿਆਨ ਦੇ ਵਿੱਚ ਇਹ ਲਿਖਿਆ ਗਿਆ ਕਿ ਕੋਈ ਵੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਤਾਂ ਦੰਪਤੀ ਦਾ ਕਹਿਣਾ ਕਿ ਇਸ ਸਬੰਧ ਦੇ ਵਿੱਚ ਉਹ ਰਿਸ਼ਤੇ ਜਿਹੜੇ ਹਿਮਾਚਲ ਦੇ ਨਾਲ ਪੰਜਾਬ ਦੇ ਨੇ ਉਹ ਵਿਗਾੜਨਾ ਨਹੀਂ ਸੀ ਚਾਹੁੰਦੇ, ਜਿਸ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਕਰਨਾ ਮੁਨਾਸਿਬ ਨਹੀਂ ਸਮਝਿਆ ਔਰ ਉੱਥੋਂ ਵਾਪਸ ਆ ਗਏ। ਇੱਥੇ ਆ ਕੇ ਕਿਤੇ ਹੈਰਾਨੀ ਦੀ ਗੱਲ ਉੱਠਦੀ ਹੈ, ਕਿਉਂਕਿ ਜਦੋਂ ਕੁੱਟਮਾਰੀ ਹੋ ਗਈ, ਜਦੋਂ ਬੇਰਹਿਮੀ ਦੇ ਨਾਲ ਕੁੱਟਿਆ ਗਿਆ, ਤਾਂ ਸੁਭਾਵਿਕ ਤੌਰ ਦੇ ਉੱਤੇ ਐਕਸ਼ਨ ਕੀਤਾ ਜਾਂਦਾ, ਉਹ ਭਾਵੇਂ ਦੇਸ਼ ਦੇ ਵਿੱਚ ਕਿਸੇ ਵੀ ਥਾਂ ਦੇ ਉੱਤੇ ਹੋਣ। ਨਾ ਤਾਂ ਇਹ ਕੋਈ ਸਿਆਸਤਦਾਨ ਨੇ, ਨਾ ਤਾਂ ਇਹਨਾਂ ਨੇ ਕੋਈ ਪ੍ਰਣ ਚੱਕਿਆ ਹੋਇਆ। ਜ਼ਾਹਿਰ ਤੌਰ ਤੇ ਜਦੋਂ ਧੱਕਾ ਹੋਏਗਾ ਤਾਂ ਧੱਕੇ ਦਾ ਆਨਸਰ ਵੀ ਦਿੱਤਾ ਜਾਣਾ ਚਾਹੀਦਾ ਹੈ। ਕਾਨੂੰਨੀ ਪੱਧਰ ਦੇ ਵਿੱਚ ਰਹਿ ਕੇ ਜੋ ਵਾਰਦਾਤ ਹੋਈ ਹੈ ਉਸ ਨੂੰ ਪੁਲਿਸ ਦੇ ਸਾਹਮਣੇ ਰੱਖਣਾ ਚਾਹੀਦਾ ਔਰ ਕਾਰਵਾਈ ਕਰਵਾਉਣੀ ਚਾਹੀਦੀ ਹੈ। ਪਰ ਉੱਥੇ ਆ ਕੇ ਇਹ ਵਿਅਕਤੀ ਕਹਿੰਦਾ ਪਿਆ ਹੈ ਕਿ ਇਹਨਾਂ ਨੇ ਤਾਂ ਇਸ ਤਰ੍ਹਾਂ ਕੁਝ ਨਹੀਂ ਕੀਤਾ ਕਿਉਂਕਿ ਉਹ ਹਿਮਾਚਲ ਦੇ ਨਾਲ ਪੰਜਾਬ ਦੇ ਰਿਸ਼ਤੇ ਨਹੀਂ ਸੀ ਵਿਗਾੜਨਾ ਚਾਹੁੰਦੇ। ਆਪਣੇ ਆਪ ਦੇ ਵਿੱਚ ਇਹ ਹੈਰਾਨੀ ਦੀ ਗੱਲ ਉੱਠਦੀ ਹੈ, ਕਿਉਂਕਿ ਆਮ ਤੌਰ ਦੇ ਉੱਤੇ ਇਸ ਤਰ੍ਹਾਂ ਨਹੀਂ ਹੁੰਦਾ। ਆਮ ਤੌਰ ਦੇ ਉੱਤੇ ਜੇ ਕਿਸੇ ਨਾਲ ਕੁੱਟਮਾਰ ਹੋਈ ਹੈ, ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਈ ਹੈ, ਭਾਵੇਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੋਈ ਹੈ, ਤਾਂ ਉਸ ਦੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਈ ਜਾਂਦੀ ਹੈ, ਕਿਉਂਕਿ ਇਹ ਸਿਕਿਉਰਿਟੀ ਦਾ ਮੁੱਦਾ ਬਣ ਜਾਂਦਾ ਹੈ। ਪਰ ਇੱਥੇ ਆ ਕੇ ਜਦੋਂ ਇਹ ਗੱਲ ਕੀਤੀ ਗਈ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਬਿਆਨ ਵੀ ਡਾਮਾਡੋਲ ਹੁੰਦੇ ਨਜ਼ਰ ਆਏ ਨੇ, ਪ੍ਰਤੀਤ ਹੋਏ ਨੇ। ਖੈਰ, ਸੱਚਾਈ ਕੀ ਹੈ ਅਜੇ ਵੀ ਉਹ ਪੂਰਨ ਤੌਰ ਦੇ ਉੱਤੇ ਸਾਹਮਣੇ ਨਹੀਂ ਆ ਸਕੀ। ਦੋ ਵੱਖ-ਵੱਖ ਨੈਰੇਟਿਵ ਸਾਹਮਣੇ ਰੱਖੇ ਗਏ ਨੇ। ਇੱਕ ਉਹ ਨੈਰੇਟਿਵ ਹੈ ਜਿਹੜਾ ਕਿ ਹਿਮਾਚਲ ਸਰਕਾਰ ਨੇ ਸਾਹਮਣੇ ਰੱਖਿਆ ਔਰ ਦੂਜਾ ਨੈਰੇਟਿਵ ਉਹ ਹੈ ਜਿਹੜਾ ਕਿ ਇਸ ਪੀੜਤ ਦੰਪਤੀ ਨੇ ਸਾਹਮਣੇ ਰੱਖਿਆ। ਆਖਿਰਕਾਰ ਕੁੱਟਮਾਰ ਹੋਈ ਕਿਉਂ ਹੈ, ਇਸ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਅਜੇ ਵੀ ਭਖੀਆਂ ਹੋਈਆਂ ਨੇ। ਪਰ ਫਿਲਹਾਲ ਇਹ ਗੱਲਾਂ ਸਾਂਝੀਆਂ ਕਰਨ ਤੋਂ ਬਾਅਦ ਅੱਗੇ ਕੀ ਕੁਝ ਹੁੰਦਾ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.